ਜੋਗੇਸ਼ ਨਹੀਂ ਮੇਰਾ ਨਾਮ ਹੈ।
ਜੋਗੇਸ਼ ਜੀ, ਕਿੱਥੇ ਰਹਿਣ ਵਾਲੇ ਹੋ?
ਜਲੰਧਰ ਦਾ ਰਹਿਣ ਵਾਲਾ ਸਰ, ਜਲੰਧਰ ਦਾ ਰਹਿਣ ਵਾਲਾ,
ਜਲੰਧਰ ਕਿੱਥੋਂ ਰਹਿਣ ਵਾਲੇ?
ਜਲੰਧਰ ਦੇ ਰਹਿਣ ਵਾਲੇ ਮਿਲਾਨ ਚੌਂਕ ਹੈ।
ਇਹ ਕੀ ਗੱਲਬਾਤ ਕੀ ਹੋਈ ਹੈ?
ਮੈਂ ਨਿਕਲ ਰਿਹਾ ਸੀਗਾ, ਜੈ ਸ਼੍ਰੀ ਰਾਮ ਨਾਰਾ ਲਾਇਆ।
ਚਾਬੀ
ਚਾਲੀ ਹਰੀ ਨਾਰੇ ਕੋਲਾ ਜੈ
ਸਾਰੇ ਜਣੇ ਇਹਨੂੰ ਪੁੱਛਣ ਨੂੰ ਪੈ ਗਏ ਜੀ ਇੱਥੇ।
ਜੈ ਸ਼੍ਰੀ ਰਾਮ ਨਾਰਾ ਕਿਉਂ ਲਗਾਇਆ?
ਨਾਰਾ ਦੱਸੋ, ਪੁੱਛੋ ਪੁਲਿਸ ਤੁਹਾਡੇ ਨਾਲ ਕੁੱਟਮਾਰ ਕੀਤੀ,
ਬਿਲਕੁਲ ਪੁਲਿਸ ਦੇ ਸਾਹਮਣੇ ਜੈ ਸ਼੍ਰੀ ਰਾਮ ਦਾ ਨਾਰਾ ਲਗਾਉਣ ਤੋਂ ਬਾਅਦ
ਇਹ ਸਾਰੇ ਤੁਹਾਨੂੰ ਮਾਰਿਆ ਆ? ਹਾਂ, ਸਾਰਿਆਂ ਨੇ ਫੜ ਲਿਆ ਇਹਨਾਂ ਨੂੰ। ਅਸੀਂ ਖੜੇ ਅੰਦਰ, ਅਸੀਂ ਹਾਂ, ਅਸੀਂ ਬਚਾਇਆ ਇਹਨਾਂ ਨੂੰ, ਅਸੀਂ ਬਚਾਇਆ। ਕੀ ਨਾਮ ਹੈ?
ਉਹ ਜੈ ਸ਼੍ਰੀ ਰਾਮ ਦਾ ਨਾਰਾ ਲਗਾਉਣ ਤੋਂ ਬਾਅਦ ਇੱਥੇ ਮਾਰਕੁੱਟ ਹੋ ਰਹੀ ਹੈ ਮੁਸਲਿਮਾਂ ਵੱਲੋਂ। ਦੇਖ ਸਕਦੇ ਹੋ ਤਸਵੀਰਾਂ, ਬਿਲਕੁਲ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜੈ ਸ਼੍ਰੀ ਰਾਮ ਦਾ ਨਾਰਾ ਲਗਾਉਣ ਤੋਂ ਬਾਅਦ ਇਸ ਵਿਅਕਤੀ ਨਾਲ ਮਾਰਕੁੱਟ ਹੁੰਦੀ ਹੈ ਔਰ ਉਹਦੀ ਐਕਟਿਵਾ ਦੀ ਚਾਬੀ ਤੱਕ ਉਤਾਰ ਦਿੱਤੀ ਜਾਂਦੀ ਹੈ। ਸੋ ਬਿਲਕੁਲ ਮਾਰਕੁੱਟ ਕੀਤੀ ਜਾਂਦੀ ਹੈ ਔਰ ਨਾਲ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਉਹਦੀ ਚਾਬੀ ਤੱਕ ਇੱਥੋਂ ਦੀ ਉਤਾਰ ਦਿੱਤੀ ਜਾਂਦੀ ਹੈ ਔਰ ਮਾਰਕੁੱਟ ਸੜਕ ਦੇ ਵਿੱਚ ਕੀਤੀ ਜਾਂਦੀ ਹੈ। ਸੋ ਬਿਲਕੁਲ ਡੀਸੀ ਆਫਿਸ ਦੇ ਸਾਹਮਣੇ ਤਸਵੀਰਾਂ ਹੈ। ਸੋ ਕੁਝ ਜਿਹੜੇ ਸ਼ਰਾਰਤੀ ਅਨਸਰ ਸੀਗੇ ਜਿਹੜੇ, ਉਹਨਾਂ ਵੱਲੋਂ ਚਾਬੀ ਵੀ ਕੱਢ ਲਿੱਤੀ ਜਾਂਦੀ ਹੈ ਔਰ ਮਾਰਕੁੱਟ ਵੀ ਕੀਤੀ ਜਾ ਰਹੀ ਹੈ ਇੱਥੇ। ਬਿਲਕੁਲ ਤਸਵੀਰਾਂ ਨਾਲ ਤੁਸੀਂ ਦੇਖ ਸਕਦੇ ਹੋ ਡੀਸੀ ਆਫਿਸ ਦੇ ਬਾਹਰ ਦੀਆਂ।
ਮੇਰੀ ਗੱਲ ਸੁਣੋ, ਬੋਲੋ ਬੋਲੋ, ਮੇਰੀ ਗੱਲ ਬੋਲੋ ਬੋਲੋ ਬੋਲੋ।